ਸੌਦਾ ਸਾਧ ਰਾਮ ਰਹੀਮ ਅੱਜ ਜੇਲ੍ਹ ਵਾਪਸ ਜਾਏਗਾ ਕਿਉਂਕਿ 21 ਦਿਨਾਂ ਦੀ ਫਰਲੋ ਦੀ ਅੱਜ ਖਤਮ ਹੋ ਰਹੀ ਹੈ। ਬਲਾਤਕਾਰੀ ਸੌਦਾ ਸਾਧ 21 ਦਿਨਾਂ ਦੀ ਫਰਲੋ ਤੇ ਬਾਹਰ ਆਇਆ ਹੋਇਆ ਸੀ ਕਿਉਂਕਿ ਯੌਨ ਸ਼ੋਸ਼ਣ ਦੇ ਇਲਜ਼ਾਮ, ਉਹ ਸ਼ੋਸ਼ਣ ਦੇ ਇਲਜ਼ਾਮ ਜਿਹੜੇ ਉਹ ਸਾਬਿਤ ਹੋਏ, ਕੋਰਟ ਦੀ ਤਰਫੋਂ ਜਿਹੜਾ ਸਜ਼ਾ ਸੁਣਾਈ ਗਈ। ਸੁਨਾਰੀਆ, ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਰਾਮ ਰਹੀਮ ਬੰਦ ਸੌਦਾ ਸਾਧ, ਲੇਕਿਨ ਉਸ ਨੂੰ 21 ਦਿਨਾਂ ਦੀ ਫਰਲੋ ਮਿਲੀ ਸੀ। ਪ੍ਰਸ਼ਾਸਨ ਦੀ ਤਰਫੋਂ ਮਨਜ਼ੂਰੀ ਦਿੱਤੀ ਗਈ ਸੀ ਫਰਲੋ ਦੀ ਔਰ 21 ਦਿਨ ਉਹ ਖਤਮ ਹੋ ਗਏ ਨੇ, ਹੁਣ ਉਹਨਾਂ ਦੀ ਵਾਪਸੀ ਹੋਏਗੀ। ਸੌਦਾ ਸਾਧ ਹੁਣ ਵਾਪਸ ਰੋਹਤਕ ਦੀ ਸੁਨਾਰੀਆ ਜੇਲ੍ਹ ਜਾਏਗਾ ਕਿਉਂਕਿ 13 ਅਗਸਤ ਨੂੰ ਬਾਹਰ ਆਇਆ ਸੀ, 21 ਦਿਨਾਂ ਦੀ ਫਰਲੋ ਸੀ ਤੇ ਅੱਜ 21 ਦਿਨਾਂ ਦੀ ਫਰਲੋ ਖਤਮ ਹੋ ਗਈ ਹੈ ਤੇ ਹੁਣ ਉਹਨਾਂ ਦੀ ਤਰਫੋਂ ਜੇਲ੍ਹ ਵਾਪਸੀ। ਲੇਕਿਨ ਵਿਵਾਦਾਂ ਦੇ ਵਿੱਚ ਇਸ ਕਰਕੇ ਰਹਿੰਦੇ ਨੇ ਕਿਉਂਕਿ ਵਾਰ-ਵਾਰ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ, ਹਰਿਆਣਾ ਸਰਕਾਰ ਨੂੰ ਵੀ ਇਸ ਨੂੰ ਲੈ ਕੇ ਜਿਹੜਾ ਘੇਰਿਆ ਜਾਂਦਾ ਹੈ ਵਿਰੋਧੀਆਂ ਦੀ ਤਰਫੋਂ, ਪੀੜਤ ਪਰਿਵਾਰਾਂ ਦੀ ਤਰਫੋਂ ਕਿ ਹਰਿਆਣਾ ਸਰਕਾਰ ਜਿਹੜੀ ਹੈ ਬੜੀ ਨਰਮ ਦਿਲੀ ਦਿਖਾਉਂਦੀ ਹੈ ਔਰ ਅਕਸਰ ਜਦੋਂ ਕਿਤੇ ਚੋਣਾਂ ਹੁੰਦੀਆਂ ਨੇ, ਇਲੈਕਸ਼ਨ ਹੋਣੇ ਹੁੰਦੇ ਨੇ, ਤਾਂ ਉਦੋਂ ਪੈਰੋਲ ਦੇ ਦਿੱਤੀ ਜਾਂਦੀ ਹੈ, ਫਰਲੋ ਦੇ ਦਿੱਤੀ ਜਾਂਦੀ ਹੈ। ਤਾਂ ਸੌਦਾ ਸਾਧ ਨੂੰ 3 ਸਾਲ ਦੇ ਵਿੱਚ ਜੋ 11 ਵਾਰ ਪੈਰੋਲ ਮਿਲੀ ਹੈ, ਉਸ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਹਿਲੀ ਵਾਰ 24 ਅਕਤੂਬਰ 2020 ਜਦੋਂ ਸੌਦਾ ਸਾਧ ਜੇਲ੍ਹ ਚੋਂ ਬਾਹਰ ਆਇਆ ਸੀ, ਇੱਕ ਦਿਨ ਦੀ ਪੈਰੋਲ ਉਸ ਨੂੰ ਮਿਲੀ ਸੀ। ਉਸ ਵੇਲੇ ਸੌਦਾ ਸਾਧ ਬਿਮਾਰ ਮਾਂ ਨੂੰ ਮਿਲਣ ਦੇ ਲਈ ਆਇਆ ਸੀ। ਦੂਸਰੀ ਵਾਰ 21 ਮਈ 2021 ਨੂੰ ਇੱਕ ਦਿਨ ਦੀ ਫਰਲੋ ਮਿਲੀ, ਫਿਰ ਤੋਂ ਹੀ ਜਿਹੜਾ ਸੌਦਾ ਸਾਧ ਬਿਮਾਰ ਮਾਂ ਨੂੰ ਮਿਲਣ ਦੇ ਲਈ ਬਾਹਰ ਆਇਆ ਸੀ ਕਿਉਂਕਿ 3 ਸਾਲਾਂ ਦੇ ਵਿੱਚ 11 ਵਾਰ ਪੈਰੋਲ। ਤੀਸਰੀ ਵਾਰ 7 ਫਰਵਰੀ 2022 ਦਾ ਦਿਨ ਜਦੋਂ ਉਸ ਨੂੰ 21 ਦਿਨ ਦੀ ਪੈਰੋਲ ਮਿਲੀ ਸੀ, ਯਾਨੀ ਦੋ ਵਾਰ ਜਦੋਂ ਇੱਕ ਇੱਕ ਦਿਨ ਦੇ ਲਈ ਉਹ ਬਾਹਰ ਆਇਆ, ਫਿਰ ਉਸ ਨੂੰ ਪੈਰੋਲ ਮਿਲੀ, ਉਹ ਵੀ ਇੱਕ ਮਹੀਨੇ ਦੀ ਜਿਹੜੀ ਉਹ ਚੌਥੀ ਵਾਰ ਮਿਲੀ ਸੀ ਜਦੋਂ ਜੂਨ 2020 ਦੇ ਵਿੱਚ ਉਸ ਨੂੰ 30 ਦਿਨਾਂ ਦੇ ਲਈ ਬਾਹਰ ਜੇਲ੍ਹ ਤੋਂ ਭੇਜਿਆ ਗਿਆ, ਇੱਕ ਮਹੀਨੇ ਦੀ ਜਿਹੜੀ ਹੈ ਪੈਰੋਲ ਦਿੱਤੀ ਗਈ। ਫਿਰ ਪੰਜਵੀਂ ਵਾਰ ਅਕਤੂਬਰ 2022 ਦੇ ਵਿੱਚ 40 ਦਿਨ ਦੀ ਪੈਰੋਲ ਮਿਲੀ ਸੀ ਔਰ ਜਦੋਂ ਕਦੇ ਵੀ ਪੈਰੋਲ ਫਰਲੋ ਮਿਲਦੀ ਹੈ ਤਾਂ ਸੁਰਖੀਆਂ ਦੇ ਵਿੱਚ ਰਾਮ ਰਹੀਮ ਰਹਿੰਦਾ। ਛੇਵੀਂ ਵਾਰ ਉਸ ਨੂੰ 21 ਜਨਵਰੀ 2023 ਨੂੰ 40 ਦਿਨ ਦੀ ਪੈਰੋਲ ਮਿਲਦੀ ਹੈ। ਸੌਦਾ ਸਾਧ ਨੂੰ 11 ਵਾਰ ਪੈਰੋਲ ਮਿਲੀ ਹੈ 3 ਸਾਲਾਂ 'ਚ। ਸੱਤਵੀਂ ਵਾਰ ਦੀ ਗੱਲ ਕਰੀਏ ਤਾਂ 20 ਜੁਲਾਈ ਦਾ ਦਿਨ ਸੀ 2023 ਜਦੋਂ 30 ਦਿਨ ਦੀ ਪੈਰੋਲ ਤੇ ਸੌਦਾ ਸਾਧ ਜੇਲ੍ਹ 'ਚੋਂ ਬਾਹਰ ਆਇਆ ਸੀ ਔਰ ਆਪਣੀ ਉਹ ਡੇਰੇ ਜਾਂਦਾ, ਉੱਥੇ ਜਿਸ ਤਰੀਕੇ ਦੇ ਨਾਲ ਸਤਸੰਗ ਚੱਲਦਾ ਉਸੇ ਤਰੀਕੇ ਉਹ ਚੀਜ਼ ਜਿਹੜੀ ਹੈ ਚੱਲਦੀ ਹੈ। ਅੱਠਵੀਂ ਵਾਰ 15 ਅਕਤੂਬਰ ਦਾ ਉਹ ਦਿਨ ਹੈ ਜਦੋਂ 40 ਦਿਨਾਂ ਦੀ ਪੈਰੋਲ ਦੇ ਲਈ ਸੌਦਾ ਸਾਧ ਜੇਲ੍ਹ 'ਚੋਂ ਬਾਹਰ ਆਇਆ, ਰੋਹਤਕ ਦੀ ਸੁਨਾਰੀਆ ਜੇਲ੍ਹ 'ਚੋਂ ਬਾਹਰ ਆਉਂਦਾ 40 ਦਿਨਾਂ ਦੇ ਲਈ। ਨੌਵੀਂ ਵਾਰ ਜਦੋਂ ਹੈ ਉਹ ਨਵੰਬਰ 2023 ਦਾ ਦਿਨ ਹੁੰਦਾ ਜਦੋਂ 29 ਦਿਨ ਦੀ ਫਰਲੋ ਸੌਦਾ ਸਾਧ ਨੂੰ ਦਿੱਤੀ ਜਾਂਦੀ ਹੈ। 29 ਦਿਨਾਂ ਦੇ ਲਈ, ਕਰੀਬ ਕਰੀਬ ਇੱਕ ਮਹੀਨੇ ਲਈ ਫਿਰ ਉਹ ਬਾਹਰ ਆਉਂਦੇ ਨੇ। 10ਵੀਂ ਵਾਰ 19 ਜਨਵਰੀ 2024 ਨੂੰ ਇਸੇ ਸਾਲ 50 ਦਿਨ ਦੀ ਪੈਰੋਲ ਦਿੱਤੀ ਜਾਂਦੀ ਹੈ ਸੌਦਾ ਸਾਧ ਨੂੰ, 50 ਦਿਨ ਦੇ ਲਈ, ਇੱਕ ਮਹੀਨੇ ਤੋਂ ਜ਼ਿਆਦਾ ਸਮਾਂ। 11ਵੀਂ ਵਾਰ 13 ਅਗਸਤ 2024 ਨੂੰ 21 ਦਿਨਾਂ ਦੀ ਪੈਰੋਲ ਸੌਦਾ ਸਾਧ ਨੂੰ ਦਿੱਤੀ ਗਈ ਸੀ ਔਰ ਉਸ ਸਮੇਂ ਦੌਰਾਨ ਉਹ ਜੇਲ੍ਹ ਚੋਂ ਬਾਹਰ ਆਏ ਸੀ।
ਤੇ ਇਹ 11ਵੀਂ ਵਾਰ ਦੀ ਅਸੀਂ ਜ਼ਿਕਰ ਕਰ ਰਹੇ ਹਾਂ ਤੇ ਹੁਣ ਜਿਹੜਾ ਲੇਟੈਸਟ ਤੁਹਾਨੂੰ ਜਿਸ ਤਰੀਕੇ ਦੇ ਨਾਲ ਦੱਸ ਰਹੇ ਹਾਂ ਕਿ 21 ਦਿਨ ਦੀ ਜਿਹੜੀ ਹੈ ਉਹ ਫਰਲੋ ਦਿੱਤੀ ਗਈ ਸੀ ਤੇ ਹੁਣ ਵਾਪਸੀ ਹੋਏਗੀ। ਲੇਕਿਨ ਸਵਾਲ ਇਹ ਖੜੇ ਕੀਤੇ ਜਾਂਦੇ ਨੇ ਹਮੇਸ਼ਾ ਹੀ, ਜੋ ਵਿਰੋਧ ਕਰਦੇ ਨੇ ਪੈਰੋਲ ਫਰਲੋ ਦਾ, ਉਹਨਾਂ ਦੀ ਤਰਫੋਂ ਇਹ ਦਲੀਲ ਦਿੱਤੀ ਜਾਂਦੀ ਹੈ ਕਿ ਜੋ ਸਜ਼ਾਵਾਂ ਭੁਗਤ ਚੁੱਕੇ ਨੇ ਔਰ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਨੂੰ ਲੈ ਕੇ ਸਰਕਾਰਾਂ ਨਰਮ ਦਿਲੀ ਨਹੀਂ ਦਿਖਾਉਂਦੀਆਂ, ਬਲਕਿ ਜੋ ਸਾਧਵੀਆਂ ਦੇ ਨਾਲ ਯੌਨ ਸ਼ੋਸ਼ਣ ਦੇ ਗੰਭੀਰ ਇਲਜ਼ਾਮਾਂ ਦੇ ਵਿੱਚ ਜਿਸ ਨੂੰ ਸਜ਼ਾ ਹੋਈ ਹੈ, ਉਸ ਨੂੰ ਬਾਰ-ਬਾਰ ਪੈਰੋਲ ਫਰਲੋ ਦਿੱਤੀ ਜਾਂਦੀ ਹੈ। ਤਾਂ ਬਲਾਤਕਾਰੀ ਸੌਦਾ ਸਾਧ 21 ਦਿਨਾਂ ਦੀ ਫਰਲੋ ਤੇ ਬਾਹਰ ਆਇਆ ਸੀ, ਲੇਕਿਨ ਅੱਜ ਉਹ ਫਰਲੋ ਖਤਮ ਹੋ ਗਈ ਹੈ, ਉਹ ਮਿਆਦ ਖਤਮ ਹੋ ਗਈ ਹੈ, ਜਿਸ ਤੋਂ ਬਾਅਦ ਹੁਣ ਰੋਹਤਕ ਦੀ ਸੁਨਾਰੀਆ ਜੇਲ੍ਹ 'ਚ ਵਾਪਸੀ ਸੌਦਾ ਸਾਧ ਦੀ ਅੱਜ ਹੋਏਗੀ।